ਗੁਰਦੁਆਰੇ ਜਾ ਕੇ ਅਰਦਾਸ ਦੇਗ ਕਰਾਉਣ ਵਾਲੇ ਬੰਦੇ, ਓਏ ਬਾਬਾ, ਤੇ ਉਹਨਾਂ ਤੋਂ ਕੋਈ ਕੰਮ ਕਰਾਉਣਾ ਤੇ ਉਹ ਇੱਕ ਨੂੰ ਪੁੱਛਿਆ ਵੀ ਪੰਦਰਾਂ ਦਿਨ ਹੋ ਗਏ ਗੇੜੇ ਮਾਰਦਿਆਂ, ਕੰਮ ਨਹੀਂ ਕਰਨ ਦਾ। ਉਹ ਕਹਿੰਦਾ ਚਾਹ ਪਾਣੀ ਪਿਆਇਆ? ਆਖੋ ਸਤਨਾਮ। ਮੈਂ ਕਿਹਾ ਚਾਹ ਛੱਡ ਯਾਰ, ਨਾਲ ਗੁਲਾਬ ਜਾਮਣੂ ਖਵਾ ਦਿੰਦੇ ਆ, ਸਮੋਸੇ ਖਵਾ ਦਿੰਦੇ। ਉਹ ਕਹਿੰਦਾ ਕਮਲਿਆ ਇਹ ਚਾਹ ਪਾਣੀ ਨਹੀਂ ਦੂਜਾ। ਲੈ ਰੁਪਈਆ ਲਿਆ ਉਹਨਾਂ ਪੰਜ ਹਜ਼ਾਰ, ਤੇ ਜਿਹੜਾ ਕੰਮ ਪੰਦਰਾਂ ਦਿਨਾਂ 'ਚ ਪੰਦਰਾਂ ਮਿੰਟਾਂ 'ਚ ਫੈਲ ਆ ਗਈ ਤੇ ਸ਼ਬਦ ਪੜ੍ਹਨ ਦੇ ਸਤਿਗੁਰ ਨਾਨਕ ਪ੍ਰਗਟਿਆ ਮਿੱਟੀ। ਮੈਨੂੰ ਉਹ ਚੀਜ਼ ਦਿਲ ਤੇ ਲੱਗੀ, ਮੈਂ ਸਾਂਝੀ ਕਰਤੀ ਸੰਗਤ ਵਿੱਚ ਵੀ ਇੱਕ ਭਈਆ ਰੇਹੜੀ ਵਾਲਾ ਸਾਡੇ ਤੋਂ ਚੰਗਾ, ਉਹ ਲੱਖ ਦੀ ਲਾਹਨਤ ਬਾਬਾ ਨਾਨਕਾ ਸੀ ਤੇਰੇ ਸਿੱਖ ਹੋਣ ਤੇ ਸਾਨੂੰ ਸਬਰ ਹੀ ਨਹੀਂ ਆਇਆ ਓਏ। ਸਾਡਾ ਐਡਾ ਕਿਰਦਾਰ ਉੱਚਾ ਸੀ, ਪੂਰੇ ਵਰਲਡ ਦੇ ਵਿੱਚ ਇੱਕ ਨੰਬਰ ਤੇ ਪੱਗ ਵਾਲਾ ਬੰਦਾ ਸੀ, ਇਸ ਵੇਲੇ ਸਭ ਤੋਂ ਵੱਧ ਅੰਬੈਸੀ ਦੇ ਵਿੱਚ ਸਾਡੀ ਤਲਾਸ਼ੀ ਹੋਣ ਲੱਗ ਪਈ।